ਹਾਂਜੀ।
ਬਾਈ ਜੀ, ਇਹ ਆਪਾਂ ਕਨਸੈਪਟ ਕ੍ਰਿਕਟ ਗਰਾਊਂਡ ਦਾ ਇੱਥੇ faridkot 'ਚ, ਇਹ ਵਿਚਾਰ ਤੁਹਾਡੇ ਮਨ 'ਚ ਆਇਆ ਕਦੋਂ ਜੀ?
ਇਹ ਵਿਚਾਰ ਭਾਜੀ ਆਇਆ ਕਿ ਵੀ ਇਹ ਜਿਹੜਾ ਕ੍ਰਿਕਟ ਗਰਾਊਂਡ ਆ, ਇਹ ਗਰਾਊਂਡ ਅਸੀਂ ਸਪੈਸ਼ਲ ਵੀ ਬੰਦੇ ਬਹੁਤ ਮਤਲਬ ਨੇੜੇ ਨੇੜੇ, ਜਿਵੇਂ ਮੰਨ ਲਓ ਬਣੇ ਆ ਬਠਿੰਡੇ ਏਰੀਏ ਦੇ ਵਿੱਚ ਬਣੇ ਆ, ਉਹਦੇ ਵਿੱਚ ਬੰਦੇ ਬਹੁਤ ਜਾਂਦੇ ਸੀ ਖੇਡਣ।
ਠੀਕ ਠੀਕ ਹੈ ਜੀ।
ਡਿਮਾਂਡ ਸੀ, ਮਤਲਬ ਕਹਿਣ ਦਾ ਭਾਵ ਇਹ ਹੈ ਕਿ ਵੀ ਉਹ ਕਹਿੰਦੇ ਸੀ ਵੀ ਸਾਡੇ ਵੀ ਕੋਈ ਜੇ ਮੰਨ ਲਓ ਵੀ ਇੱਥੇ ਚੀਜ਼ ਬਣ ਜੇ ਵੀ।
ਦੋਸਤੋ, ਇੱਥੇ ਗੱਡੀਆਂ ਵਾਸਤੇ ਪਾਰਕਿੰਗ ਦੀ ਵੀ ਕੋਈ ਚਿੰਤਾ ਨਹੀਂ, ਸੌ ਗੱਡੀਆਂ ਤੱਕ ਦੀ ਪਾਰਕਿੰਗ ਆ, ਬੇਫਿਕਰ ਹੋ ਗਿਆ।
ਦੋਸਤੋ, ਤੁਹਾਡੇ ਆਪਣੇ ਚੈਨਲ DeSi vlogger 'ਚ ਤੁਹਾਡਾ ਸਵਾਗਤ ਹੈ। ਅੱਜ ਆਪਾਂ faridkot ਸ਼ਹਿਰ ਵਿੱਚ ਬਣੇ ਕ੍ਰਿਕਟ ਸਟੇਡੀਅਮ ਦੇ ਬਾਰੇ ਤੁਹਾਨੂੰ ਜਾਣਕਾਰੀ ਦੇਵਾਂਗੇ। ਬਾਈ ਹਣੀ ਜੀ ਆਪਣੇ ਨਾਲ ਹੈ, ਇਹਨਾਂ ਨੂੰ ਪੁੱਛਦੇ ਆਂ ਵੀ ਇਹ ਕ੍ਰਿਕਟ ਸਟੇਡੀਅਮ ਕਦੋਂ ਤੋਂ ਇਹਨਾਂ ਨੇ ਸ਼ੁਰੂ ਕੀਤਾ ਤੇ ਕੀ ਕੀ ਇੱਥੇ ਹੁੰਦਾ ਹੈ, ਇਹਦੀ ਸਾਰੀ ਗੱਲਬਾਤ ਤੁਹਾਨੂੰ ਬਾਈ ਜੀ ਨਾਲ ਕਰਾਉਂਦੇ ਆ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ, ਹੋਰ ਠੀਕ ਹੋ?
ਵਧੀਆ ਬਾਈ ਜੀ। ਬਾਈ ਜੀ, ਇਹ ਆਪਾਂ ਕਨਸੈਪਟ ਕ੍ਰਿਕਟ ਗਰਾਊਂਡ ਦਾ ਇੱਥੇ faridkot 'ਚ, ਇਹ ਵਿਚਾਰ ਤੁਹਾਡੇ ਮਨ 'ਚ ਆਇਆ ਕਦੋਂ ਜੀ?
ਹਾਂਜੀ ਬਾਈ। ਇਹ ਵਿਚਾਰ ਭਾਜੀ ਆਇਆ ਕਿ ਵੀ ਇਹ ਜਿਹੜਾ ਕ੍ਰਿਕਟ ਗਰਾਊਂਡ ਆ, ਇਹ ਗਰਾਊਂਡ ਅਸੀਂ ਸਪੈਸ਼ਲ ਵੀ ਬੰਦੇ ਬਹੁਤ ਮਤਲਬ ਨੇੜੇ ਨੇੜੇ ਜਿਵੇਂ ਮੰਨ ਲਓ ਬਣੇ ਆ, ਬਠਿੰਡੇ ਏਰੀਏ ਦੇ ਵਿੱਚ ਬਣੇ ਆ, ਉਹਦੇ ਵਿੱਚ ਬੰਦੇ ਬਹੁਤ ਜਾਂਦੇ ਸੀ ਖੇਡਣ।
ਠੀਕ ਹੈ ਜੀ। ਠੀਕ ਹੈ ਜੀ।
ਡਿਮਾਂਡ ਸੀ, ਮਤਲਬ ਕਹਿਣ ਦਾ ਭਾਵ ਇਹ ਹੈ ਕਿ ਵੀ ਉਹ ਕਹਿੰਦੇ ਸੀ ਵੀ ਸਾਡੇ ਵੀ ਕੋਈ ਜੇ ਮੰਨ ਲਓ ਵੀ ਇੱਥੇ ਚੀਜ਼ ਬਣ ਜੇ ਵੀ ਏਰੀਏ ਦੇ ਵਿੱਚ ਤੇ ਨੇੜੇ ਆਪਾਂ ਨੂੰ ਖੇਡਣ ਦਾ ਇੱਕ ਪ੍ਰਾਵਧਾਨ ਮਿਲ ਜੇ, ਕਿਉਂਕਿ ਇੱਕ ਨਾਈਟ ਦਾ ਅਸੀਂ ਤਾਂ ਜੁੜੇ ਆ ਕਿ ਵੀ ਜਿਵੇਂ ਮੰਨ ਲਓ ਤੁਹਾਨੂੰ ਪਤਾ ਵੀ ਮੈਂ ਪੰਜਾਬ ਪੁਲਿਸ ਦੇ ਵਿੱਚ ਜੌਬ ਕਰਦਾ, ਠੀਕ ਹੈ ਜੀ।
ਵੀ ਨੇੜੇ ਆਪਣੇ ਵੀ ਹੋਵੇ ਕੋਈ। ਹੂੰ ਹਾਂਜੀ ਹਾਂਜੀ।
ਹੁਣ ਉਹਦੇ ਵਿੱਚ ਇਹ ਹੈ ਜੀ ਵੀ ਅਸੀਂ ਇਹ ਸੋਚਿਆ ਵੀ ਮੰਨ ਲਓ ਜਿਹੜੇ ਬੰਦੇ ਨਾਈਟ ਨੂੰ ਫ੍ਰੀ ਹੁੰਦੇ ਆ, ਜਿਵੇਂ ਮੰਨ ਲਓ ਫ੍ਰੀ ਹੋਏ ਵੀ ਤੁਹਾਡੇ ਕੋਲ ਇੱਕ ਮੰਨ ਲਓ ਵੀ ਜਿਮ ਆ, ਉਹ ਵੀ ਬਹੁਤ ਵਧੀਆ ਵਾਕ ਕਰਨ ਨੂੰ, ਉਹ ਵੀ ਇਹਦੇ ਵਿੱਚ ਆਏ ਆ ਵੀ ਤੁਸੀਂ ਫਿਜ਼ੀਕਲੀ ਖੇਡ ਸਕਦੇ ਹੋ, ਤੁਸੀਂ ਆਪਦੇ ਸੁਪਨੇ ਆ ਉਹ ਪੂਰੇ ਕਰ ਸਕਦੇ ਹੋ।
ਫ੍ਰੀ ਹੁੰਦੇ ਆ, ਹਾਂਜੀ ਹਾਂਜੀ। ਸਹੀ ਹੈ। ਹਾਂ, ਫਿੱਟ ਹੋ ਸਕਦੇ ਹੋ, ਪੂਰੇ ਕਰ ਸਕਦੇ ਹੋ, ਪ੍ਰੈਕਟਿਸ ਹੋ ਸਕਦੀ ਹੈ।
ਅਸੀਂ ਉਹਨਾਂ ਸੁਪਨਿਆਂ ਨੂੰ ਪੂਰੇ ਕਰਨ ਵਾਸਤੇ ਇੱਕ ਆਪਦੇ ਵੱਲੋਂ ਇੱਕ ਛੋਟਾ ਜਿਹਾ ਉਪਰਾਲਾ ਕੀਤਾ, ਸਹਿਯੋਗ ਸਾਨੂੰ ਬਹੁਤ ਮਿਲਿਆ।
ਹਾਂ,
ਉਸ ਸਹਿਯੋਗ ਦੇ ਉਪਰੰਤ ਅਸੀਂ ਫਿਰ ਇੱਕ ਛੋਟਾ ਜਿਹਾ ਕਨਸੈਪਟ ਤਿਆਰ ਕੀਤਾ, ਜਿਹਦੇ ਵਿੱਚ ਇਹ ਅਸੀਂ ਗਰਾਊਂਡ ਨੂੰ ਚੁਣਿਆ, ਕ੍ਰਿਕਟ ਦੀ ਟੀਮ ਨੂੰ, ਤੇ ਨਾਈਟ ਡਿਵੀਜ਼ਨ ਦੇ ਵਿੱਚ ਅਸੀਂ ਮੈਚ ਕਰਾਇਆ ਕਰਾਂਗੇ।
ਠੀਕ ਹੈ। ਠੀਕ ਹੈ। ਅੱਛਾ, ਇਹ ਨਾਈਟ 'ਚ ਹੀ ਕਰਾਇਆ ਕਰੋਗੇ ਤੇ ਡੇ 'ਚ ਲੋੜ ਪਵੇ ਆਪਦਾ ਤੁਸੀਂ ਕਰਵਾ ਸਕਦੇ ਹੋ।
ਨਾਈਟ ਡੇ ਦੇ ਵਿੱਚ ਡੇ ਦੇ ਵਿੱਚ ਵੀ ਆਪਦਾ ਖੇਡ ਲਓ, ਕੋਈ ਦਿੱਕਤ ਨਹੀਂ, ਪਰ ਅਸੀਂ ਸਪੈਸ਼ਲੀ ਸਾਡੇ ਕੋਲੇ ਸਿਸਟਮ ਦੇ ਵਿੱਚ ਭਾਜੀ ਇਹ ਗੱਲ ਆ ਕਿ ਵੀ ਅਸੀਂ ਇਹ ਜਿਵੇਂ ਮੰਨ ਲਓ ਵੀ ਗਵਰਨਮੈਂਟ ਮੁਲਾਜ਼ਮ ਆ, ਐਜ਼ ਏ ਟੀਚਰ ਲਾ ਲਓ, ਅਸੀਂ ਪੁਲਿਸ ਵਾਲੇ ਲਾ ਲਓ, ਸ਼ਾਪਕੀਪਰ ਲਾ ਲਓ, ਠੀਕ ਹੈ।
ਠੀਕ ਹੈ। ਹੂੰ ਹੂੰ ਹੂੰ, ਹਾਂ, ਸਹੀ ਹੈ।
ਮੰਨ ਲਓ ਤੁਹਾਡਾ ਆਫਿਸ ਆ ਵੀ ਆਫਿਸ ਤੁਹਾਡਾ ਪੰਜ ਵਜੇ ਤੋਂ ਬਾਅਦ ਬੰਦ ਆ, ਅਸੀਂ ਸਾਢੇ ਛੇ ਸੱਤ ਵਜੇ ਤੋਂ ਮੈਚ ਸਟਾਰਟ ਕਰ ਦੇਣਾ, ਰਾਤ ਨੂੰ ਤੁਹਾਡਾ ਵੀ ਪ੍ਰੋਬਲਮ ਨਹੀਂ, ਹਨਾ।
ਹਾਂਜੀ, ਸਹੀ ਹੈ। ਹਾਂ,
ਸਾਡੇ ਵੱਲੋਂ ਜਿਹੜਾ ਮੰਨ ਲਓ ਟੂਰਨਾਮੈਂਟ ਆਰਗੇਨਾਈਜ਼ ਕੀਤਾ ਗਿਆ ਹਨਾ, ਉਹ ਅਸੀਂ ਇਸ ਮੰਥ ਤੋਂ ਸਟਾਰਟ ਕਰ ਰਹੇ ਹਾਂ ਲੀਗ ਸਾਡੀ, ਜਿਹਦੇ ਵਿੱਚ ਅਸੀਂ ਮਤਲਬ ਕਹਿਣ ਦਾ ਭਾਵ ਇੱਕ ਟੀਮ ਦੇ ਵਿੱਚ ਬਾਰਾਂ ਤੋਂ ਤੇਰਾਂ ਮੈਂਬਰ ਖੜਾ ਕੇ ਤੇ ਉਹਨਾਂ ਦਾ ਸਾਰਿਆਂ ਦਾ ਇੱਕ ਮਤਲਬ ਇਹਨੂੰ ਫਰੈਂਡਲੀ ਗੇਮ ਹੈ ਇੱਕ, ਹਾਂ ਮਤਲਬ ਸਾਰੇ ਤਰ੍ਹਾਂ ਦੇ ਬੰਦੇ ਖੇਡਣਗੇ ਇੱਥੇ।
ਠੀਕ ਹੈ ਜੀ। ਠੀਕ ਹੈ ਜੀ। ਫਰੈਂਡਲੀ ਗੇਮ ਵਾਂਗੂ, ਮਤਲਬ ਇਹ ਕਿਸੇ ਵੀ ਇੱਥੇ ਜ਼ਿਲ੍ਹੇ ਜੁਲੇ ਚੋਂ ਆ ਸਕਦੇ ਬੰਦੇ, ਕੋਈ ਕੋਈ ਦਿੱਕਤ ਨਹੀਂ, ਆਲ ਆਫ ਪੰਜਾਬ ਜਿੱਥੋਂ ਮਰਜ਼ੀ ਆਉਣ।
ਕਿਸੇ ਤੋਂ ਭਾਜੀ ਆ ਜਾਓ, ਬਿਲਕੁਲ ਆਪਦਾ ਅਸੀਂ ਤਾਂ ਜੀ ਭਾਜੀ ਉਹ ਖਰਚਾ ਬਿਲਕੁਲ ਉਹ ਲੈਣਾ ਵੀ ਜੋ ਸਾਡੇ ਗਰਾਊਂਡ ਦੀ ਇੱਕ ਲਾਗਤ ਆ, ਜੋ ਸਿਸਟਮ ਆ, ਅਸੀਂ ਹੈਲਦੀ ਖਾਣ ਪੀਣ ਵੀ ਇੱਥੇ ਨਾਲ ਹੀ ਦੇਣਾ।
ਠੀਕ ਹੈ ਜੀ। ਤੇ ਤੇ ਹੈ, ਹੈ ਕੀ ਆਪਣੀ ਕਾਸਟ ਕੀ ਲੈਂਦੇ ਹੋ ਤੁਸੀਂ ਟੀਮ ਤੋਂ ਬਈ, ਕਿੰਨੇ ਪੈਸੇ?
ਅਸੀਂ ਪਰ ਮੈਂਬਰ ਤੋਂ ਅਸੀਂ ਸਾਡੇ ਕੋਲੇ ਭਾਜੀ ਵੀ ਟੀਮ ਦਾ ਜੇ ਮੰਨ ਲਓ ਕਿਸੇ ਬੰਦੇ ਨੇ ਟੀਮ ਤੇ ਨਾਈਟ ਦੇ ਵਿੱਚ ਕਰਵਾਉਣਾ, ਅਸੀਂ ਉਸ ਤੋਂ ਲੈਣੇ ਛੇ ਹਜ਼ਾਰ ਰੁਪਇਆ।
ਹਾਂਜੀ ਹਾਂਜੀ। ਛੇ ਹਜ਼ਾਰ।
ਛੇ ਹਜ਼ਾਰ ਰੁਪਇਆ ਇਹਦੇ ਵਿੱਚ ਤੁਸੀਂ ਆਹ ਦੇਖ ਸਕਦੇ ਹੋ, ਜਿਵੇਂ ਹੁਣ ਆਪਾਂ ਕੋਲ ਮੇਨਟੇਨੈਂਸ ਚੱਲੀ ਜਾਂਦੀ ਆ, ਬਾਰਿਸ਼ਾਂ ਦਾ ਟਾਈਮ ਆ, ਮੰਨ ਲਓ ਇਧਰੋਂ ਘਾਹ ਕੱਟਿਆ, ਇਧਰੋਂ ਵੱਧ ਗਿਆ, ਇਧਰੋਂ ਵੱਧ ਕੱਟਾਂਗੇ ਇੱਧਰ, ਕਿਉਂ ਬੰਦੇ ਨੂੰ ਲੇਬਰ ਪੈਣੀ ਹੈ।
ਹਾਂਜੀ ਹਾਂਜੀ। ਇੱਧਰ ਹੋ ਜਾਊਗਾ ਉਹ, ਹਾਂ, ਉਹ ਮੇਨਟੇਨ ਕਰਨਾ ਪੈਣਾ।
ਮੰਨ ਲਓ ਆਹ ਤੁਹਾਡੇ ਸਾਹਮਣੇ ਤੁਸੀਂ ਲਾਈਟਾਂ ਵੱਲ ਨਿਗਾਹ ਮਾਰੋ ਵੀ ਲਾਈਟਾਂ ਦੇ ਹਰੇਕ ਪੋਲ ਤੇ ਚੌਦਾਂ ਚੌਦਾਂ ਪੰਦਰਾਂ ਪੰਦਰਾਂ ਲਾਈਟਾਂ ਹੈਗੀਆਂ।
ਹਾਂਜੀ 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 ਹਾਂਜੀ, ਬਿਲਕੁਲ ਸਹੀ ਹੈ।
ਅਸੀਂ ਬਿੱਲ ਬਿੱਲ ਵਗੈਰਾ ਪੇ ਕਰਨਾ, ਅਸੀਂ ਉਨੀ ਕੁ ਜ਼ਿਆਦਾ ਉਨੀ ਕੋਸਟ ਨਹੀਂ ਲੈ ਰਹੇ ਜਿੰਨੀਆਂ ਹੋਰ ਸ਼ਹਿਰਾਂ ਦੇ ਵਿੱਚ ਲੈ ਰਹੇ ਆ। ਅਸੀਂ ਮੇਨਟੇਨੈਂਸ ਖਰਚੇ ਲੈ ਰਹੇ ਹਾਂ, ਜਿਹਦੇ ਵਿੱਚ ਵੀ ਬੰਦਾ ਇੱਥੇ ਆ ਕੇ ਘਾਹ ਦੇ ਵਿੱਚ ਖੇਡੇ,
ਸਹੀ ਹੈ।
ਸਹੀ।
ਆਪਦਾ ਵਧੀਆ ਇੱਥੇ ਫਨ ਕਰੇ, ਇੰਜੋਏ ਕਰੇ, ਆਪਦੇ ਬੱਚਿਆਂ ਨੂੰ ਲੈ ਕੇ ਆਵੇ।
ਠੀਕ ਹੈ।
ਸਾਡਾ ਮਤ- ਮਤਲਬ ਇਹੀ ਹੈ।
ਤੇ ਮਤਲਬ ਕਿ ਖਾਣ ਪੀਣ ਵਾਸਤੇ ਆਪਣੇ ਕੋਲੇ ਇੱਥੇ ਰੈਸਟੋਰੈਂਟ ਦਾ ਵੀ ਪ੍ਰਬੰਧ ਹੈ ਨਾ?
ਜੀ ਜੀ ਅਸੀਂ ਅਸੀਂ ਇਹਦੇ ਵਿੱਚ ਇੱਕ ਗੈਸਟ ਹਾਊਸ ਬਣਾਇਆ ਜੀ ਇੱਕ।
ਠੀਕ ਹੈ ਜੀ।
ਉਹ ਸਾਡੇ ਕੋਲੇ ਨਾ ਡਿਮਾਂਡ ਸੀ ਵੀ ਬੱਚੇ ਕਹਿੰਦੇ ਸੀ ਵੀ ਸਾਨੂੰ ਹੈਲਥੀ ਫੂਡ ਵਾਸਤੇ ਵੀ ਜਾਂ ਕੋਈ ਫੂਡ ਵਾਸਤੇ ਇੱਥੇ ਸਾਡੇ ਕੋਲ ਪ੍ਰਾਵਧਾਨ ਹੋਣਾ ਚਾਹੀਦਾ।
ਹਾਂਜੀ ਹਾਂਜੀ।
ਅਸੀਂ ਇਹਦੇ ਵਿੱਚ ਇੱਕ ਚੀਜ਼ਾਂ ਕੀਤੀਆਂ, ਸਾਡੇ ਕੋਲੇ ਅਮ, ਦੋ ਤਿੰਨ ਰੂਮਸ ਵੀ ਹੈਗੇ ਆ, ਜਿਹਦੇ ਵਿੱਚ ਵੀ ਮੰਨ ਲਓ ਕੋਈ ਟੀਮ ਦੇ ਬੰਦੇ ਮੰਨ ਲਓ ਅਹ, ਇੱਥੇ ਤਿਆਰ ਹੋਣ ਵਾਸਤੇ ਜਾਂ ਮੰਨ ਲਓ ਵੀ ਲੇਟ ਆਉਂਦੇ ਆ, ਤਾਂ ਵੀ ਅਸੀਂ ਤੁਹਾਨੂੰ ਪਤਾ ਵੀ ਅਸੀਂ ਸੰਧਵਾਂ ਦੇ ਰੋਡ ਤੇ ਬੈਠੇ ਆ, ਨਾ ਤਾਂ ਸ਼ਹਿਰ ਦੇ ਵਿੱਚ ਤੇ ਨਾ ਇੱਧਰਲੇ ਕੋਟਕਪੂਰੇ, ਨਾ ਜਮਾ ਸੈਂਟਰ ਆ ਜ਼ਿਲ੍ਹੇ ਦਾ।
ਠੀਕ ਹੈ ਜੀ। ਸਹੀ ਹੈ। ਲੇਟ ਆਉਂਦੇ ਜਾਂਦੇ। ਹਾਂਜੀ ਹਾਂਜੀ। ਵਿੱਚ ਨਾ ਇੱਧਰ ਸੈਂਟਰ ਚ ਆ। ਹਾਂਜੀ
ਅਸੀਂ ਉਹਦੇ ਵਾਸਤੇ ਤਾਂ ਕੀਤਾ ਵੀ ਜੇ ਕੋਈ ਟੀਮ ਦੇ ਬੰਦੇ ਬਾਹਰੋਂ ਰਾਤ ਬਰਾਤ ਲੇਟ ਹੁੰਦੇ ਆ, ਮੰਨ ਲਓ ਸਾਡੇ ਕੋਲ ਬਠਿੰਡੇ ਦੀ ਟੀਮਾਂ ਵੀ ਖੇਡਣ ਆਉਂਦੀਆਂ, ਕਿਸੇ ਹੋਰ ਵੀ ਆਉਂਦੇ ਆ, ਵੀ ਬੰਦਾ ਜੇ ਨਹੀਂ ਜਾ ਸਕਦਾ, ਅਸੀਂ ਉਹਨਾਂ ਨੂੰ ਇੱਕ ਪ੍ਰਾਵਧਾਨ ਦਿੱਤਾ।
ਹਾਂਜੀ। ਸਹੀ।
ਖਾਣ ਪੀਣ ਦਾ ਅਸੀਂ ਤਾਂ ਸਿਸਟਮ ਕੀਤਾ ਵੀ ਰਾਤ ਨੂੰ ਗਿਆਰਾਂ ਵਜੇ ਮੈਚ ਖਤਮ ਹੋਣਾ, ਠੀਕ ਹੈ, ਉਹ ਬੰਦਾ ਇੱਥੇ ਖਾ ਪੀ ਕੇ ਆਪਦੇ ਘਰੇ ਜਾਵੇ, ਇੰਜੋਇਮੈਂਟ ਕਰੇ।
ਹੂੰ। ਸਹੀ।
ਉਹਦੇ ਵਾਸਤੇ ਅਸੀਂ ਇਹ ਤਿਆਰ ਕੀਤੀ ਹੈ।
ਠੀਕ ਹੈ। ਤੇ ਇਹ ਜਿਹੜੀ ਪਿੱਚ ਆਪਣੇ ਜਿਵੇਂ ਆਮ ਕ੍ਰਿਕਟ ਮੈਚਾਂ 'ਚ ਹੁੰਦੀ ਹੈ ਬਾਈ ਗਜ, ਉਦਾਂ ਹੀ ਹੈ?
ਜੀ ਜੀ ਇਹ ਬਿਲਕੁਲ ਭਾਜੀ ਬਿਲਕੁਲ ਉਹੀ ਸੇਮ ਹੈ ਜੀ।
ਸੇਮ ਉਹੀ ਉਹੀ ਚੀਜ਼ ਹੈ ਤੇ ਇੱਥੇ
ਪਿੱਚ ਤੋਂ ਅਸੀਂ ਪੈਂਹਠ ਫੁੱਟ ਜਿਹੜਾ ਸਿਸਟਮ ਦਾ ਹੈਗਾ, ਪੈਂਹਠ ਗਜ ਦਾ ਬਾਉਂਡਰੀ ਦੀ, ਇਹ ਬਾਉਂਡਰੀ ਸੇਮ ਹੈ ਜੀ।
ਪੈਂਹਠ ਗਜ ਦੀ ਬਾਉਂਡਰੀ ਰੱਖੀ ਹੈ ਤੁਸੀਂ।
ਹਾਂਜੀ
ਠੀਕ ਹੈ। ਤੇ ਇਹ ਇੱਥੇ ਲੈਦਰ ਬਾਲ, ਕਾਸਕੋ, ਜਿਹੜਾ ਮਰਜ਼ੀ ਟੂਰਨਾਮੈਂਟ ਦਾ।
ਹਾਂਜੀ ਅਸੀਂ ਨਾ ਅਸੀਂ ਫਿਲਹਾਲ ਹਜੇ ਅਹ, ਸਾਡੇ ਕੋਲੇ ਜਿਹੜੀ ਵੇਖੋ ਅਸੀਂ ਸਾਰਾ ਸਿਸਟਮ ਕੀਤਾ, ਤੁਸੀਂ ਉਧਰ ਧਿਆਨ ਕਰਿਓ ਵੀ ਉਧਰ ਅਸੀਂ ਨਾ ਬੱਚਿਆਂ ਲਈ ਬਣਾਈਆਂ ਤਿੰਨ ਪਿੱਚਾਂ, ਉਹ ਔਨ ਡਿਮਾਂਡ, ਠੀਕ ਹੈ।
ਠੀਕ ਠੀਕ ਹੈ ਜੀ। ਔਨ ਡਿਮਾਂਡ।
ਸਾਡੇ ਕੋਲ ਇੱਕ ਪਿੱਚ ਮਤਲਬ ਰੈਡੀ ਹੋਣ ਵਾਲੀ ਪਈ ਹੈ ਲੈਦਰ ਦੀ, ਅਸੀਂ ਕਾਸਕੋ ਤੋਂ ਤਿਆਰ ਕੀਤਾ ਵੀ ਸਾਨੂੰ ਡਿਮਾਂਡ ਹੀ ਕਾਸਕੋ ਦੀ ਸੀ, ਕਿਉਂਕਿ ਜਿਹੜਾ ਬੰਦਾ ਜੌਬ ਵਾਲਾ ਨਾ ਬੰਦਾ, ਉਹ ਬੰਦੇ ਜੌਬ ਵਾਲੇ ਨੇ ਉਹ ਸਿਸਟਮ ਦੇ ਵਿੱਚ ਕਰਨਾ ਕਿ ਵੀ ਉਹ ਬੰਦਾ ਵੀ ਸਵੇਰੇ ਕਿਤੇ ਕੋਈ ਬਾਲ ਲੱਗ ਜਾਂਦੀ ਹੈ, ਉਹ ਬੰਦੇ ਨੂੰ ਆਏ ਡਰ ਹੁੰਦਾ ਕਿ ਮੈਂ ਸਵੇਰੇ ਜੌਬ ਤੇ ਵੀ ਜਾਣਾ, ਪੈਸੇ ਵੀ ਭਰੇ ਆ, ਹਨਾ, ਵੀ ਅਗਲਾ ਵੀ ਦੋ ਤਿੰਨ ਮਹੀਨਿਆਂ ਲਈ ਆਪਦੇ ਇੰਜੋਇਮੈਂਟ ਤੇ ਬਹਿ ਹੀ ਨਾ ਜਾਵੇ ਵੀ ਜੇ ਮੰਨ ਲਓ ਸੱਟ ਵਗੈਰਾ ਵੱਜਦੀ ਹੈ।
ਠੀਕ ਠੀਕ ਹੈ ਜੀ। ਕੋਸਕੋ ਦੀ ਡਿਮਾਂਡ। ਹੂੰ। ਹਾਂ, ਸਹੀ ਹੈ। ਇੰਜਰੀ ਨਾ ਹੋ ਜਾਵੇ। ਸਹੀ ਹੈ। ਬਿਲਕੁਲ ਬਿਲਕੁਲ। ਮੈਂ ਹੀ ਨਾ ਜਾਵੇ।
ਫਿਰ ਉਸ ਕਾਰਨ ਕਰਕੇ ਫਿਰ ਅਸੀਂ ਇਸ ਚੀਜ਼ ਨੂੰ ਕੋਸਕੋ ਨੂੰ ਥੋੜਾ ਪ੍ਰੈਫਰੈਂਸ ਕੀਤਾ।
ਇਹ ਮਤਲਬ ਕਿ ਕਾਸਕੋ ਦੇ ਵਾਸਤੇ ਹੀ ਰੱਖਿਆ। ਠੀਕ ਹੈ ਜੀ।
ਪਰ ਅਸੀਂ ਇਹਦੇ ਵਾਸਤੇ ਲੈਦਰ ਵਾਸਤੇ ਸਾਡੇ ਕੋਲ ਪ੍ਰੋਵੀਜ਼ਨ ਹੈਗੀ ਆ, ਪਰ ਅਸੀਂ ਇਹ ਚਾਲੂ ਨਹੀਂ ਕੀਤੀ।
ਰਿਵੀਜ਼ਨ ਹੈਗੀ ਹੈ। ਮਤਲਬ ਕਿ ਇੱਕ ਵਾਰੀ ਇਹ ਚੱਲੂਗਾ, ਫਿਰ ਆਪਾਂ ਉਹ ਵੀ ਆਉਣ ਵਾਲੇ ਸਮੇਂ 'ਚ ਮਤਲਬ ਕਿ ਵੇਖ ਸਕਦੇ ਹਾਂ, ਜ਼ਰੂਰ ਵੇਖਾਂਗੇ।
ਜੀ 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 ਬਿਲਕੁਲ ਬਿਲਕੁਲ ਹਾਂਜੀ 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 ਬਿਲਕੁਲ ਵੇਖਾਂਗੇ ਸਰ, ਬਿਲਕੁਲ ਜੀ।
ਠੀਕ ਹੈ ਜੀ। ਤੇ ਦੋਸਤੋ, ਇਹ ਸੀ ਬਾਈ ਹਣੀ ਜੀ, ਆਪ ਜੀ ਇਹ ਪੁਲਿਸ ਮੁਲਾਜ਼ਮ ਹੈ ਜੀ, ਤੇ ਇਹਨਾਂ ਨੇ ਬਹੁਤ ਹੀ ਸ਼ਾਨਦਾਰ ਇੱਥੇ ਕ੍ਰਿਕਟ ਗਰਾਊਂਡ ਬਣਾ ਬਣਾਇਆ ਹੋਇਆ ਜੀ। ਕਿਤੋਂ ਵੀ ਪੰਜਾਬ ਦੇ ਕਿਤੇ ਵੀ ਜ਼ਿਲ੍ਹੇ ਤੋਂ ਤੁਹਾਨੂੰ ਕੋਈ ਮੈਚ ਟੂਰਨਾਮੈਂਟ ਕਰਵਾਉਣਾ ਤੇ ਇਹਨਾਂ ਨਾਲ ਤੁਸੀਂ ਸੰਪਰਕ ਕਰ ਸਕਦੇ ਹੋ। ਇਹਨਾਂ ਦਾ ਮੋਬਾਈਲ ਨੰਬਰ ਤੁਹਾਨੂੰ ਵੀਡੀਓ 'ਚ ਥੱਲੇ ਮਿਲ ਜੂਗਾ ਤੇ ਇਹਨਾਂ ਨਾਲ ਸੰਪਰਕ ਕਰਕੇ ਜਰੂਰ ਆਓ ਜੀ। ਬਹੁਤ ਵਧੀਆ ਇੱਥੇ ਤੁਹਾਨੂੰ ਸਾਰੀ ਸਹੂਲਤ ਦਿੱਤੀ ਗਈ ਹੈ, ਤੁਸੀਂ ਦੇਖ ਸਕਦੇ ਹੋ। ਨਾਈਟ ਵਿਜ਼ਨ 'ਚ ਜਿਵੇਂ ਮਰਜ਼ੀ ਖੇਡੋ, ਬੈਠਣ ਬੂਠਣ ਵਾਸਤੇ ਪੂਰੇ ਪ੍ਰਬੰਧ ਆ, ਖਾਣ ਪੀਣ ਵਾਸਤੇ ਰੈਸਟੋਰੈਂਟ ਵਗੈਰਾ ਸਭ ਕੁਝ ਹੈ ਇਹਨਾਂ ਕੋਲ।
ਸਾਡੇ ਕੋਲ ਚੌਵੀ ਘੰਟੇ ਫੂਡ ਦਾ ਪ੍ਰਬੰਧ ਹੈ ਜੀ, ਵੈਜ ਨਾਨ ਵੈਜ
ਚੌਵੀ ਘੰਟੇ ਫੂਡ ਮਿਲੂਗਾ ਜੀ, ਜਦੋਂ ਮਰਜ਼ੀ, ਕੋਈ ਦਿੱਕਤ ਨਹੀਂ। ਨਾਨ ਵੈਜ ਵੈਜ ਦੋਨੇ ਤਰ੍ਹਾਂ ਦੇ ਦੋਨੇ ਤਰ੍ਹਾਂ ਦੇ ਫੂਡ।
ਸਾਰੇ ਸਾਰੇ ਤਰ੍ਹਾਂ ਦੇ। ਇੱਥੇ ਹੈਲਦੀ ਫੂਡ ਲਈ ਵੀ ਅਸੀਂ ਨਾ, ਤੁਹਾਡੀ ਮੈਂ ਗੱਲ ਵਿੱਚ ਇੱਕ ਐਡ ਆਨ ਹੋਰ ਕਰਨੀ ਚਾਹੁੰਦਾ, ਅਸੀਂ ਇਹਦੇ ਵਿੱਚ ਨਾ ਇਹ ਰਿਫਰੈਸ਼ਮੈਂਟ ਦੇ ਰਹੇ ਹਾਂ।
ਠੀਕ ਹੈ ਜੀ। ਠੀਕ ਹੈ। ਠੀਕ ਹੈ।
ਅਸੀਂ ਪੰਤਾਲੀ ਸੌ ਰੁਪਏ ਜੇ ਲੈ ਰਹੇ ਹਾਂ ਨਾ ਜੀ, ਅਸੀਂ ਪੰਤਾਲੀ ਸੌ ਰੁਪਏ ਪੂਰੀ ਲੀਗ ਦੀ ਲੈ ਰਹੇ ਹਾਂ। ਉਹ ਜਿਹੜੇ ਲੀਗ ਮੈਚ ਆ ਜੀ ਸਾਡੇ, ਘੱਟੋ ਘੱਟ ਤੁਸੀਂ ਯਕੀਨ ਮੰਨੋ ਵੀ ਉਹ ਤਿੰਨ ਮਹੀਨਿਆਂ ਵਾਂਗੂ ਚੱਲਣਗੇ, ਉਹ ਨਾਈਟ ਹੀ ਚੱਲਣਗੇ।
ਓਕੇ। ਠੀਕ ਹੈ ਜੀ।
ਨਾਈਟ ਔਨ ਡਿਮਾਂਡ ਕਿਉਂ ਚੱਲਦੇ ਆ? ਵੀ ਅਗਲਾ ਕਹਿੰਦਾ ਮੰਨ ਲਓ ਤੁਸੀਂ, ਮੈਂ ਫਿਰ ਉਸੇ ਗੱਲ ਤੇ ਫਿਰ ਵਾਪਸ ਆਉਣਾ, ਮੰਨ ਲਓ ਮੈਂ ਜੌਬ ਤੇ ਆ, ਵੀ ਮੇਰੀ ਜੌਬ ਪੰਜ ਵਜੇ ਤੱਕ ਹੈ ਜਾਂ ਛੇ ਵਜੇ ਤੱਕ ਆ, ਮੇਰੇ ਡੇਲੀ ਮੈਚ ਤਾਂ ਹੋਣੇ ਨਹੀਂ।
ਹੂੰ ਹੂੰ। ਬਿਲਕੁਲ। ਹਾਂਜੀ ਹਾਂਜੀ।
ਇੱਕ ਦਿਨ ਬੰਦਾ ਆਪਦੇ ਸਰੀਰ ਲਈ ਤਾਂ ਕੱਢ ਸਕਦਾ ਨਾ ਭਾਜੀ।
ਕਰ ਸਕਦੇ।
ਵੀ ਮਤਲਬ ਆਪਾਂ ਮੰਨ ਲਓ ਪਰਸੋਂ ਮੇਰਾ ਮੈਚ ਆ, ਅਸੀਂ ਸਾਰੀ ਲੀਗ ਮਤਲਬ ਉਹ ਬੰਦੇ ਨੂੰ ਇੱਕੋ ਟਾਈਮ ਦੇ ਵਿੱਚ ਪਾ ਦੇਣੀ ਆ।
ਇੱਕੋ ਟਾਈਮ ਤੇ ਕਰਨਾ।
ਮਤਲਬ ਉਹਨੂੰ ਦੱਸ ਦੇਣਾ ਵੀ ਤੁਹਾਡੇ ਬਾਈ ਪੰਦਰਾਂ ਅਗਸਤ ਨੂੰ ਜਾਂ ਸੋਲਾਂ ਅਗਸਤ ਨੂੰ ਤੁਹਾਡਾ ਮੈਚ ਹੈ, ਵੀ ਤੁਹਾਨੂੰ ਫ੍ਰੀ ਹੋ ਸਕਦੇ ਹੋ।
ਮੈਚ ਹੈ। ਸਹੀ ਹੈ।
ਉਹਦੇ ਵਾਸਤੇ ਅਸੀਂ ਫੂਡ ਦੇ ਵਿੱਚ ਮੰਨ ਲਓ ਉਹਦੇ ਵਿੱਚ ਬੋਇਲ ਐਗ ਵਗੈਰਾ, ਆਮਲੇਟ ਵਗੈਰਾ, ਬੋਇਲ ਵੈਜ, ਕਾਕਟੇਲ ਕਬਾਬ, ਹਾਂਜੀ, ਸ਼ੇਕ ਵਗੈਰਾ।
ਠੀਕ ਹੈ। ਮਤਲਬ ਕਿ ਹੈਲਥੀ ਚੀਜ਼ ਆਪਾਂ ਨੂੰ ਮਿਲੂਗੀ, ਸ਼ੇਕ ਵਗੈਰਾ ਸਭ ਸਭ ਕੁਝ ਮਿਲੂ,
ਤੇ ਸਰਦੀ ਦੇ ਵਿੱਚ ਅਸੀਂ ਮੰਨ ਲਓ ਵੀ ਉਹ ਦੇਵਾਂਗੇ, ਮਤਲਬ ਕਹਿਣ ਦਾ ਭਾਵ ਸੂਪ ਵਗੈਰਾ ਦੇ ਦਿਆਂਗੇ।
ਸੂਪ ਵਗੈਰਾ।
ਜਿਹੋ ਜਿਹਾ ਮੌਸਮ ਆ, ਸੀਜ਼ਨ ਲਈ ਅਸੀਂ ਸਾਰਾ ਕੁਝ ਪ੍ਰੋਵਾਈਡ ਕਰਵਾ ਕੇ ਦੇਵਾਂਗੇ, ਉਹ ਸਾਡੀ ਰਿਸਪੌਂਸਿਬਿਲਟੀ ਹੈ।
ਠੀਕ ਹੈ ਜੀ, ਠੀਕ ਠੀਕ ਹੈ।
ਕਈ ਸਿਸਟਮ ਦੇ ਵਿੱਚ ਐਂ ਲੱਗਦਾ ਵੀ ਇਹਨਾਂ ਦਾ ਪੰਤਾਲੀ ਸੌ ਰੁਪਏ ਬਹੁਤ ਜ਼ਿਆਦਾ ਹੈ। ਅਸੀਂ ਪੰਤਾਲੀ ਸੌ ਰੁਪਏ ਜ਼ਿਆਦਾ ਨਹੀਂ ਲੈ ਰਹੇ।
ਸਹੀ।
ਜੋ ਐਡਵਰਟਾਈਜ਼ਮੈਂਟ ਅਸੀਂ ਫਲੈਕਸਾਂ ਦੇ ਵਿੱਚ ਸ਼ਹਿਰ ਦੇ ਵਿੱਚ ਕਰਨੀ ਆ, ਅਸੀਂ ਉਹ ਕਰਨੀ ਆ ਨਹੀਂ।
ਕਰਨੀ ਹੈ। ਹਾਂ,
ਅਸੀਂ ਉਹ ਪੈਸੇ ਸਾਡੇ ਤੋਂ ਤੁਸੀਂ ਫਾਇਦਾ ਲਓ, ਤੁਸੀਂ ਸਾਡੇ ਤੋਂ ਫਾਇਦਾ ਲੈ ਕੇ ਜੋ ਸ਼ਹਿਰਾਂ ਦੇ ਵਿੱਚ ਛੇ ਛੇ ਸੱਤ ਸੱਤ ਹਜ਼ਾਰ ਰੁਪਇਆ ਐਂਟਰੀ ਲੈਂਦੇ ਆ, ਅਸੀਂ ਉਹ ਪੈਸਾ ਤੁਹਾਨੂੰ ਛੱਡ ਰਹੇ ਆ।
ਸਹੀ ਹੈ। ਹੂੰ, ਸਹੀ ਹੈ ਜੀ।
ਤੁਸੀਂ ਇੱਕ ਵਾਰ ਆਪਦੇ ਸ਼ਹਿਰ ਦੇ ਵਿੱਚ ਨਵੀਂ ਚੀਜ਼ ਨੂੰ ਮੌਕਾ ਮਿਲਿਆ, ਤੁਸੀਂ ਉਹ ਮੌਕਾ ਜਾਣ ਨਾ ਦਿਓ।
ਹਾਂ, ਮੌਕਾ ਮਿਲਿਆ। ਸਹੀ ਹੈ, ਸਹੀ ਹੈ, ਸਹੀ ਹੈ।
ਫਰੈਂਡਲੀ ਗੇਮ ਆ, ਆਪਦੇ ਸਰੀਰ ਲਈ। ਵੇਖੋ, ਆਪਾਂ ਜਿੰਮ ਤੇ ਵੀ ਇੰਨੇ ਇੰਨੇ ਪੈਸੇ ਲਾਉਣੇ ਆ, ਸਾਰੇ ਕਿਤੇ ਲਾਉਣੇ ਆ, ਸਾਰੇ ਕਰੋ, ਸਾਰਾ ਕੁਝ ਕਰੋ, ਪਰ ਤੁਸੀਂ ਇੱਕ ਵਾਰੀ ਵਿਜ਼ਿਟ ਜ਼ਰੂਰ ਕਰੋ ਜੀ।
ਬਿਲਕੁਲ ਬਿਲਕੁਲ ਜੀ, ਸਹੀ ਹੈ। ਨਾਲੇ ਦਾ ਇੱਕ ਆਏ ਆ ਵੀ ਇੱਕ ਸਾਂਝ ਤਾਂ ਵੱਧਦੀ ਆ ਨਾ, ਕਿੰਨੀਆਂ ਟੀਮਾਂ ਆਉਂਦੀਆਂ, ਕਿੱਥੋਂ ਕਿੱਥੋਂ ਆਉਂਦੇ ਲੋਕ ਵੱਖਰੇ ਵੱਖਰੇ।
ਸਾਡੇ ਕੋਲੇ ਬੈਂਕ ਵਾਲੇ ਵੀ ਬੰਦੇ ਆ ਜੀ, ਵੇਖੋ ਸੀਏਜ਼ ਵਗੈਰਾ, ਵਕੀਲਾਂ ਦੀਆਂ।
ਹਾਂ, ਸਹੀ, ਖੜਾਵਾਂਗੇ।
ਜਦੋਂ ਮੰਨ ਲਓ ਟੀਮਾਂ ਅਸੀਂ ਰਲਾ ਕੇ ਖੜਾਵਾਂਗੇ ਨਾ ਜੀ, ਜਿਵੇਂ ਐਜ਼ ਏ ਟ੍ਰੇਨਿੰਗ ਅਸੀਂ ਟ੍ਰੇਨਿੰਗ ਕਰਨ ਜਾਂਦੇ ਆ, ਉੱਥੇ ਹਰੇਕ ਜ਼ਿਲ੍ਹੇ ਦੇ ਬੰਦੇ ਆਉਂਦੇ ਆ।
ਹਾਂ, ਬਿਲਕੁਲ।
ਸਾਡੇ ਕੋਲੇ ਵੀ ਇਹੀ ਕਨਸੈਪਟ ਆ। ਮੰਨ ਲਓ ਮੇਰੇ ਕੋਲੇ ਵਕੀਲ ਖੇਡੇ, ਤੁਹਾਡੇ ਨਾਲ ਮੇਰੇ ਕੋਲੇ ਜਵੈਲਰਸ ਖੇਡੇ, ਮੰਨ ਲਓ ਟੀਚਰਸ ਖੇਡੇ, ਜਦੋਂ ਆਪਣੀ ਇੱਕ ਸਾਂਝ ਪੈ ਜਾਂਦੀ ਹੈ ਨਾ ਇੱਕ ਗਰੁੱਪ ਦੇ ਵਿੱਚ, ਮੰਨ ਲਓ ਦੋ ਸੌ ਬੰਦਾ ਅਸੀਂ ਐਡ ਕਰਤਾ, ਤਾਂ ਮੈਨੂੰ ਨਹੀਂ ਲੱਗਦਾ ਵੀ ਤੁਹਾਨੂੰ ਪੰਜਾਬ ਦੇ ਵਿੱਚ ਕਿ ਤੁਹਾਨੂੰ faridkot ਦੇ ਜ਼ਿਲ੍ਹੇ ਦੇ ਵਿੱਚ ਮੰਨ ਲਓ ਵੀ ਕਿਸੇ ਤਰ੍ਹਾਂ ਸਿਸਟਮ।
ਸਹੀ। ਟੀਚਰ ਖੇਡੇ, ਸਾਂਝ ਪੈ ਜਾਂਦੀ ਹੈ, ਵਧੀਆ। ਬਿਲਕੁਲ। ਜੇ ਕਿਤੇ ਨੇੜੇ ਤੇੜੇ ਆਪਾਂ ਨੂੰ ਇਹ ਚੀਜ਼ ਮਿਲੂਗੀ।
ਕਿਉਂ?
ਹਾਂ,
ਕਿਉਂਕਿ ਜਦੋਂ ਤੁਸੀਂ ਸਾਰੇ ਆਉਂਗੇ, ਸਾਰੇ ਸਾਡੇ ਕੋਲੇ ਉਹੋ ਜਿਹਾ ਸਿਸਟਮ ਦੇ ਵਿੱਚ ਆਉਂਗੇ ਜੋ ਆਪਦੇ ਸਰੀਰ ਪ੍ਰਤੀ ਉਹ ਸਿਸਟਮ ਕਰਦੇ ਆ।
ਸਹੀ ਹੈ।
ਤਾਂ ਹੀ ਅਸੀਂ ਸੜਕ ਤੋਂ ਵੇਖੋ ਕਿੰਨੇ ਪਿੱਛੇ ਆ, ਪਰ ਬੰਦੇ ਸਾਡੇ ਕੋਲੇ ਖੇਡਣ ਆਉਂਦੇ ਆ, ਆਉਂਦੇ ਆ ਨਹੀਂ, ਪਰ ਸਾਡੇ ਕੋਲੇ ਉਹੀ ਆਉਂਦੇ ਆ ਵੀ ਜਿਹੜਾ ਆਪਦੇ ਸਰੀਰ ਪ੍ਰਤੀ ਸਿਸਟਮ ਨੂੰ ਸਮਝਦਾ ਇਹ ਜੀ।
ਹਾਂ ਹਾਂ, ਸਹੀ ਹੈ। ਹਾਂ, ਪ੍ਰਤੀ ਸਹੀ ਹੈ।
ਜੀ ਜੀ
ਠੀਕ ਹੈ ਦਰਸ਼ਕੋ, ਤੁਸੀਂ ਦੇਖ ਹੀ ਚੁੱਕੇ ਹੋ ਹਨਾ, ਤੇ ਜਰੂਰ ਇੱਥੇ ਮੌਕਾ ਦਿਓ ਬਾਈ ਜੀ ਨੂੰ, ਜਰੂਰ ਆਓ ਇੱਥੇ, ਟੂਰਨਾਮੈਂਟ ਜਰੂਰ ਖੇਡੋ, ਸਾਰਾ ਕੁਝ ਤੁਹਾਨੂੰ ਮਿਲੂਗਾ, ਹਰੇਕ ਸਹੂਲਤ, ਜਿਵੇਂ ਕਿ ਅਸੀਂ ਤੁਹਾਨੂੰ ਦੱਸ ਹੀ ਚੁੱਕੇ ਹਾਂ। ਠੀਕ ਹੈ ਜੀ, ਫਿਰ ਮਿਲਦੇ ਹਾਂ ਵੀਡੀਓ 'ਚ ਹੋਰ ਕਿਸੇ 'ਚ। ਠੀਕ ਹੈ ਜੀ, ਤੇ faridkot 'ਚ ਜਰੂਰ ਭੁੱਲਿਓ ਨਾ ਇਹ ਆਪਣੇ faridkot 'ਚ ਗਾਂਹ ਵੀ ਵੀਡੀਓ ਸ਼ੇਅਰ ਕਰੋ ਤਾਂ ਜੋ ਲੋਕਾਂ ਨੂੰ ਹੋਰ ਵੀ ਪਤਾ ਲੱਗੇ ਤੇ ਵੱਧ ਤੋਂ ਵੱਧ ਲੋਕ ਇੱਥੇ ਆ ਸਕਣ ਤੇ ਆਪਦਾ ਜਿਹੜਾ ਇੱਥੇ ਮਨੋਰੰਜਨ, ਕ੍ਰਿਕਟ ਵਗੈਰਾ ਜਿਹੜੀ ਆਪਣੀ ਫੇਵਰੇਟ ਗੇਮ ਹੈ, ਤੇ ਨਾਲੇ ਆਪਦੀ ਹੈਲਥ ਦਾ ਵੀ ਇੱਥੇ ਆਪਦਾ ਸਿਹਤ ਦਾ ਵੀ ਪੂਰਾ ਪ੍ਰਬੰਧ ਆ, ਖਾਣ ਪੀਣ ਦਾ ਵੀ ਉਹ ਵੀ ਹੋਊਗਾ ਇੱਥੇ। ਠੀਕ ਹੈ ਬਾਈ ਜੀ, ਓਕੇ ਜੀ।
ਓਕੇ, thank you.
ਦੋਸਤੋ, ਇੱਥੇ ਗੱਡੀਆਂ ਵਾਸਤੇ ਪਾਰਕਿੰਗ ਦੀ ਵੀ ਕੋਈ ਚਿੰਤਾ ਨਹੀਂ, ਸੌ ਗੱਡੀਆਂ ਤੱਕ ਦੀ ਪਾਰਕਿੰਗ ਆ। ਬੇਫਿਕਰ ਹੋ ਕੇ ਆਪਦਾ ਵਹੀਕਲ, ਗੱਡੀ ਜਿਹੜੀ ਮਰਜ਼ੀ ਲੈ ਕੇ ਆਓ, ਕੋਈ ਦਿੱਕਤ ਨਹੀਂ ਤੁਹਾਨੂੰ। ਕੋਈ ਇੱਥੇ ਚੋਰੀ ਚਕਾਰੀ ਦਾ ਕੋਈ ਵੀ ਮਸਲਾ ਨਹੀਂ ਆ, ਬੇਫਿਕਰ ਹੋ ਕੇ ਆਓ। ਸਾਰੀਆਂ ਸਹੂਲਤਾਂ ਜਿਵੇਂ ਤੁਹਾਨੂੰ ਵੀਡੀਓ 'ਚ ਪਹਿਲਾਂ ਹੀ ਦਿਖਾ ਚੁੱਕੇ ਆ। ਰੈਸਟੋਰੈਂਟ ਵਿਖਾਉਂਦੇ ਆ ਤੁਹਾਨੂੰ, ਅੰਦਰੋਂ ਬਾਹਰੋਂ ਸਾਰਾ ਕੁਝ ਪ੍ਰਬੰਧ ਵਿਖਾਉਂਦੇ ਆ। ਪ੍ਰੈਕਟਿਸ ਪਿੱਚਾਂ ਬਣੀਆਂ ਹੋਈਆਂ, ਉਹ ਵੀ ਵਿਖਾਉਂਦੇ ਆ ਤੁਹਾਨੂੰ ਵੀਡੀਓ 'ਚ ਸਾਰਾ। ਤੁਸੀਂ ਨਾਲ ਜੁੜੇ ਰਹੋ, ਇਹਨੂੰ ਸ਼ੇਅਰ ਸ਼ੇਅਰ ਜ਼ਰੂਰ ਕਰਨਾ ਜੀ। ਇੱਕ ਛੋਟੇ ਜਿਹੇ ਸ਼ਹਿਰ 'ਚ ਬਹੁਤ ਵਧੀਆ ਉਪਰਾਲਾ ਕੀਤਾ ਬਾਈ ਹਨੀ ਸਿੰਘ ਨੇ, ਬਾਈ ਹਨੀ ਸ਼ਰਮਾ ਜੀ ਨੇ, ਤੇ ਤੁਸੀਂ ਇਹਨੂੰ ਵੀਡੀਓ ਨੂੰ ਦੱਬ ਕੇ ਸ਼ੇਅਰ ਕਰਨਾ, ਠੀਕ ਹੈ ਜੀ। ਤੇ ਆਓ ਤੁਹਾਨੂੰ ਵਿਖਾਉਂਦੇ ਹਾਂ ਹੁਣ ਰੈਸਟੋਰੈਂਟ ਜੋ ਇਹਦੇ 'ਚ ਬਣਿਆ।
ਨਾਲ ਹੀ ਆਉਂਦਾ ਹੁੰਦਾ ਫਿਰ।
ਚੱਲ ਚੱਲ ਚੱਲ, ਪਿੱਛੇ ਹੋ ਚੱਲ, ਚੱਲੀ ਚੱਲ ਬਾਹਰ ਨੂੰ।